ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ Sonu ਮੋਟਾ ਕਤਲ ਮਾਮਲੇ ਦੇ ਵਿੱਚ। ਤਾਂ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਦੋ ਨੌਜਵਾਨਾਂ ਨੂੰ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਇਹਨਾਂ ਨੂੰ 3 ਦਿਨ ਦੇ ਪੁਲਿਸ ਰਿ//ਮਾਂਡ ਤੇ ਪੇਸ਼ ਕੀਤਾ ਗਿਆ ਹੈ। ਦੱਸ ਦਈਏ ਕਿ ਇਹਨਾਂ ਦੋਨਾਂ ਨੌਜਵਾਨਾਂ ਨੂੰ, ਅਭੀ ਅਤੇ ਰਾਹੁਲ ਨਾਮਕ ਨੌਜਵਾਨਾਂ ਨੂੰ, ਜਿਨ੍ਹਾਂ ਨੂੰ ਬੀਤੇ ਦਿਨੀ Sonu ਮੋਟਾ ਕਤਲ ਮਾਮਲੇ ਦੇ ਵਿੱਚ ਮਨਾਲੀ ਤੋਂ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤਾਂ ਹੁਣ ਇਹਨਾਂ ਨੂੰ 3 ਦਿਨ ਪੁਲਿਸ ਰਿ//ਮਾਂਡ ਤੇ ਭੇਜ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਦੱਸ ਦਈਏ ਕਿ ਇਹਨਾਂ ਪੁਲਿਸ ਰਿ//ਮਾਂਡ ਦੇ ਵਿੱਚ ਕਈ ਪੁੱਛਤਾਛ ਜਿਹੜੀ ਹੈ ਇਹਨਾਂ ਤੋਂ ਕੀਤੀ ਜਾਵੇਗੀ, ਜਿਸ ਦੇ ਵਿੱਚ ਕਈ ਹੋਰ ਖੁਲਾਸੇ ਹੋ ਸਕਦੇ ਨੇ। ਅਗਰ ਗੱਲ ਕੀਤੀ ਜਾਵੇ Sonu ਮੋਟੇ ਦੀ, ਤਾਂ ਸ਼੍ਰੀ ਹਰਮੰਦਰ ਸਾਹਿਬ ਦੇ ਕੋਲ ਕਾਠੀਆਂ ਵਾਲੇ ਬਾਜ਼ਾਰ ਦੇ ਵਿੱਚ Sonu ਮੋਟੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਮੁਸਤੈਦੀ ਦਿਖਾ ਰਹੀ ਸੀ ਔਰ ਬੀਤੇ ਦਿਨੀ ਹੀ ਦੋ ਨੌਜਵਾਨ ਜਿਨ੍ਹਾਂ ਨੇ Sonu ਮੋਟੇ ਤੇ ਗੋਲੀਆਂ ਚਲਾਈਆਂ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਭੀ ਅਤੇ ਰਾਹੁਲ ਨਾਮਕ ਦੋ ਨੌਜਵਾਨਾਂ ਨੂੰ ਮਨਾਲੀ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਪੁਲਿਸ ਨੇ ਦੱਸਿਆ ਕਿ ਇਸ ਵਿੱਚ ਗੋਲੀਆਂ ਚਲਾ ਕੇ ਜਦੋਂ Sonu ਮੋਟੇ ਦਾ ਕਤਲ ਕਰ ਦਿੱਤਾ ਜਾਂਦਾ ਹੈ, ਤਾਂ ਇਹ ਦੋਨੇ ਨੌਜਵਾਨ ਪਹਿਲਾਂ ਧਰਮਸ਼ਾਲਾ ਤੋਂ ਮਨਾਲੀ ਚਲ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਮਨਾਲੀ ਤੋਂ ਕੀਤਾ ਔਰ ਕਈ ਵੱਡੇ ਖੁਲਾਸੇ ਜਿਹੜੇ ਨੇ ਇਹਨਾਂ ਵੱਲੋਂ ਕੀਤੇ ਗਏ। ਤੇ ਅਭੀ ਨਾਮਕ ਵਿਅਕਤੀ, ਜਿਹੜਾ ਅਭੀ ਨਾਮਕ ਨੌਜਵਾਨ ਸੀਗਾ, ਉਸਨੇ ਆਪਣੇ ਪਿਤਾ ਦੀ ਮੌਤ ਦਾ ਬਦਲਾ ਲੈਣ ਲਈ Sonu ਮੋਟੇ ਦਾ ਕਤਲ ਕੀਤਾ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਉਸਦੇ ਪਿਤਾ ਦਾ ਜਿਹੜਾ ਮਰਡਰ ਕੀਤਾ ਗਿਆ ਹੈ, ਯਾਨੀ ਕਿ ਅਭੀ ਨੂੰ ਲੱਗਦਾ ਸੀ ਕਿ ਉਸਦੇ ਪਿਤਾ ਦਾ ਜੋ ਮਰਡਰ ਕੀਤਾ ਗਿਆ ਹੈ, ਉਸ ਦੇ ਵਿੱਚ ਕਿਤੇ ਨਾ ਕਿਤੇ Sonu ਮੋਟੇ ਨੇ ਰੇਕੀ ਕੀਤੀ ਸੀ, ਜਿਸ ਤੋਂ ਬਾਅਦ ਬਦਲੇ ਦੀ ਭਾਵਨਾ ਰੱਖਦੇ ਹੋਏ ਅਭੀ ਨੇ ਹੀ Sonu ਮੋਟੇ ਦੇ ਗੋਲੀਆਂ ਚਲਾ ਕੇ ਉਸ ਦਾ ਕਤਲ ਕਰ ਦਿੱਤਾ। ਤਾਂ ਬੀਤੇ ਦਿਨੀ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਲਗਾਤਾਰ ਇਹਨਾਂ ਦੋਵਾਂ ਦੇ ਘਰ, ਯਾਨੀ ਕਿ ਅਭੀ ਅਤੇ Sonu ਮੋਟੇ ਦੇ ਘਰ ਇੱਕੋ ਏਰੀਆ ਦੇ ਵਿੱਚ ਹੋਣ ਕਰਕੇ ਇਹ ਇੱਕ ਦੂਜੇ ਦੀ ਜਿਹੜੀ ਸੀਗੇ, ਅਭੀ ਦੇ ਵੱਲੋਂ Sonu ਮੋਟੇ ਦੀ ਰੇਕੀ ਕੀਤੀ ਗਈ ਸੀ ਕਿ ਉਹ ਕਿੱਥੇ ਜਾਂਦਾ ਹੈ, ਕਦੋਂ ਆਉਂਦਾ ਹੈ। ਤਾਂ ਜਦੋਂ ਸੇਵਾ ਕਰਕੇ Sonu ਮੋਟਾ ਘਰ ਵਾਪਸ ਜਾ ਰਿਹਾ ਸੀ ਐਕਟਿਵਾ ਤੇ ਸਵਾਰ ਆਪਣੇ ਸਾਥੀ ਦੇ ਨਾਲ, ਤਾਂ ਉਸਨੇ ਕਾਠੀਆਂ ਵਾਲੇ ਬਾਜ਼ਾਰ, ਯਾਨੀ ਕਿ ਹਰਮੰਦਰ ਸਾਹਿਬ ਦੇ ਕੋਲ ਪੈਂਦੇ ਕਾਠੀਆਂ ਵਾਲੇ ਬਾਜ਼ਾਰ ਦੇ ਵਿੱਚ ਸ਼ਰੇਆਮ Sonu ਮੋਟੇ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਤੋਂ ਬਾਅਦ ਮੌਕੇ ਤੇ ਹੀ Sonu ਮੋਟੇ ਦੀ ਮੌਤ ਹੋ ਜਾਂਦੀ ਹੈ। ਅਤੇ ਇਸ ਤੋਂ ਬਾਅਦ ਪੁਲਿਸ ਨੇ ਵੀ 24 ਘੰਟਿਆਂ ਦੇ ਅੰਦਰ ਅੰਦਰ ਇਹਨਾਂ ਦੋ ਨੌਜਵਾਨਾਂ ਨੂੰ, ਯਾਨੀ ਕਿ ਅਭੀ ਅਤੇ ਰਾਹੁਲ ਨੂੰ ਮਨਾਲੀ ਤੋਂ ਕੱਲ ਗ੍ਰਿਫਤਾਰ ਕੀਤਾ, ਜਿਸ ਤੋਂ ਬਾਅਦ ਹੁਣ ਇਹਨਾਂ ਨੂੰ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ ਅਤੇ 3 ਦਿਨਾਂ ਪੁਲਿਸ ਰਿ//ਮਾਂਡ ਤੇ ਭੇਜ ਦਿੱਤਾ ਗਿਆ ਹੈ। ਦੱਸ ਦਈਏ ਕਿ Sonu ਮੋਟਾ, ਜਿਸ ਦੇ ਸਬੰਧ ਜੱਗੂ ਭਗਵਾਨਪੁਰੀਆ ਗੈਂਗਸਟਰ ਦੇ ਨਾਲ ਵੀ ਦੱਸੇ ਜਾ ਰਹੇ ਸੀ, ਔਰ ਅਭੀ ਦੀ ਗੱਲ ਕੀਤੀ ਜਾਵੇ ਤਾਂ ਇਹ ਲਗਾਤਾਰ ਆਪਣੇ ਪਿਤਾ ਦੇ ਮਰਡਰ ਦਾ ਬਦਲਾ ਲੈਣ ਲਈ Sonu ਮੋਟੇ ਦੀ ਰੇਕੀ ਕਰ ਰਿਹਾ ਸੀ, ਜਿਸ ਤੋਂ ਬਾਅਦ ਇਹਨਾਂ ਦੋਵਾਂ ਧਿਰਾਂ ਦੀ ਆਪਸੀ ਪੁਰਾਣੀ ਰੰਜਿਸ਼ ਵੀ ਦੱਸੀ ਜਾ ਰਹੀ ਹੈ, ਤਾਂ ਸ਼ਰੇਆਮ ਦਿਨ ਦਿਹਾੜੇ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਹੁਣ ਗੱਲ ਕੀਤੀ ਜਾਵੇ ਨਾ Sonu ਮੋਟੇ ਦੇ ਕਤਲ ਕਰਨ ਵਾਲੇ ਦੋ ਨੌਜਵਾਨ ਯਾਨੀ ਕਿ ਅਭੀ ਅਤੇ ਰਾਹੁਲ ਦੀ, ਤਾਂ ਅਭੀ ਤੇ ਰਾਹੁਲ ਨੂੰ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ 3 ਦਿਨਾਂ ਪੁਲਿਸ ਰਿ//ਮਾਂ// ਤੇ ਭੇਜ ਦਿੱਤਾ ਗਿਆ ਹੈ। ਦੱਸਦੇ ਕਿ ਅਭੀ ਦੇ ਉੱਤੇ ਪਹਿਲਾਂ ਵੀ ਕਈ ਮਾਮਲੇ, ਕਤਲ ਦੇ ਮਾਮਲੇ, ਪਹਿਲਾਂ ਵੀ ਇੱਕ ਕਤਲ ਦਾ ਮਾਮਲਾ ਦਰਜ ਹੈ ਅਤੇ ਇਸ ਦੇ ਸਾਥੀ ਰਾਹੁਲ ਤੇ ਫਿਲਹਾਲ ਕੋਈ ਵੀ ਮਾਮਲਾ ਪਹਿਲਾਂ ਦਰਜ ਨਹੀਂ ਹੈ।